ਰਾਖੂ ਸਰਨਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਸੋ ਕਹਾਉ ਟੰਗ ਗੁਰ ਸੇਵੀਐ ਅਹਨੇ ਸਹਜ ਸੁਭਾ ਸਾਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਹੁ ਕੋਰ ਸਾਹ ਛਟੀ ਆ ਤੋਦ ਡਿਠੇ ਸੱਚੇ ਪਾਤਿਸਾ ਮਨ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹਾਂ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀ ਐ ਸਾਵਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇ ਸਾਹੋ ਸਿਰ ਸਾਹਾ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਾਵਨਾ ਦਾ ਵੇਸਾ ਸਤਨਾਮ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਸੋਰਖੇ ਮਹਲਾ ਆਪਣੇ ਸੁਖ ਸਿਉ ਹੀ ਜਾਗ ਫਾਂਦੇਓ ਕੋ ਕਾਹ ਕੋ ਨਾਹੀ ਪ੍ਰੀਤਮ ਜਾਨ ਲੇਹੋ ਮਾਨ ਮਾ ਨੇ ਸੁਖ ਸਿਉਹੀ ਜਗ ਫਾਨਦੇਓ ਕੋ ਕਾਹੂ ਕੋ ਨਾਹੀ ਬਦਰਹਾਓ ਸੁਖ ਮਾਣੇ ਬਹੁਤ ਮਿਲ ਬੈਠਤ ਰਾਹਤ ਚਾਹੂ ਦੇਸ ਕੀ ਰਹਿ ਦੇਪਤੇ ਪਰੀ ਸਭ ਹੀ ਸੰਗ ਸਾਜਿਤ ਕੋ ਨ ਆਵਤ 네ਰ ਘਰ ਕੀ ਨਾ ਹਿਤ ਜਾਸਿਓ ਸਦਾ ਰਹਤ ਸੰਗ ਲਾਗੀ ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ ਇਹ ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨ ਆਇਓ ਇਹ ਬੇਦ ਕੋ ਬਿਉਹਾਰ ਬਨਿਓ ਹੈ ਜਾਸਿਓ ਨੇ ਹੋ ਲਗਾਇਓ ਸਬਾਰ ਨਾਨਕ ਬੇਨਹਰ ਜੀ ਕੋ ਕਾਮਨਾ ਆਇਓ ਵਾਹਿ ਗੁਰੂ ਜੀ ਦਾ ਖਾਮਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਨਵਾ ਪ੍ਰੀਤਮਾ ਜਾਨ ਲੇਹੋ ਮਦਮਾਹੀ ਆਪਣੇ ਸੋਖ ਸਿਓ ਹੀ ਜਗ ਕੋ ਫਾਨਦੇਓ ਕੋ ਕਾਹੂ ਕੋ ਨਹੀਂ ਰਹਾ